Punjab ਦੇ ਜ਼ਿਲ੍ਹਾ jalandhar ਦੇ ਵਿੱਚ ਐਨਆਰਆਈ ਸਭਾ ਦੀਆਂ ਚੱਲ ਰਹੀਆਂ ਚੋਣਾਂ ਦੇ ਵਿੱਚ ਰੱਪੜ ਪੈ ਗਿਆ। ਉਮੀਦਵਾਰ ਜਸਵੀਰ ਸਿੰਘ ਗਿੱਲ ਹੋਰਾਂ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ। ਉਹਨਾਂ ਨੇ ਸਰਕਾਰ ਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਵੋਟਰਾਂ ਨੂੰ ਵੋਟ ਪਾਉਣ ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ jalandhar ਸ਼ਹਿਰ ਤੋਂ ਇਲਾਵਾ ਕਿਸੇ ਹੋਰ ਸ਼ਹਿਰ ਦੇ ਵੋਟਰਾਂ ਨੂੰ ਵੀ ਵੋਟ ਪਾਉਣ ਦਾ ਅਧਿਕਾਰ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਅੱਗੇ ਜੋ ਕਿਹਾ ਉਹ ਸੁਣੋ।
ਤੁਹਾਡਾ ਨਾਮ?
ਮੇਰਾ ਨਾਮ Jasvir Singh Gill, ex president NRI Sabha Punjab.
ਤੁਹਾਡੇ ਵੱਲੋਂ ਕੀ ਬਾਈਕਾਟ ਕੀਤਾ ਜਾ ਰਿਹਾ ਹੈ?
ਹਾਂਜੀ।
ਬਾਈਕਾਟ ਕੀਤਾ ਜਾ ਰਿਹਾ ਹੈ?
ਹਾਂ, ਬਿਲਕੁਲ, ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਦੇਖੋ, ਸਾਡਾ ਇੱਕੋ ਹੀ ਕੁਐਸਚਨ ਆ, ਜਿਹੜੀਆਂ ਵੋਟਾਂ ਪੱਕੀਆਂ ਹੋ ਗਈਆਂ, ਜਿਹੜੀ ਉੱਪਰ ਕੰਪਿਊਟਰ 'ਤੇ ਚੜ੍ਹ ਗਈਆਂ, ਉਹ ਚੜ੍ਹੀਆਂ ਕਿਉਂ ਆ? ਉਹ ਅਪਰੂਵ ਹੋ ਕੇ ਆਈਆਂ ਉੱਥੋਂ, ਜਿਹੜੇ ਸਾਡੇ ਚੇਅਰਮੈਨ ਆ ਉੱਥੋਂ ਦੇ ਡਿਸਟ੍ਰਿਕਟਸ ਦੇ, ਉਹ ਅਪਰੂਵ ਹੋ ਕੇ ਸਾਡੀ ਵੋਟ ਵੈਲਿਡ ਹੋ ਗਈ। ਜੇ ਸਾਡੀ ਵੋਟ ਵੈਲਿਡ ਹੋ ਗਈ ਤੇ ਸਾਡੇ ਜਿਹੜੇ ਬਣਾਏ ਹੋਏ ਉੱਥੇ ਦੇ ਪ੍ਰਧਾਨਾਂ ਨੇ ਕਾਰਡ ਬਣਾਏ ਹੋਏ ਆ, ਉਹ ਕਿਉਂ ਅਨਵੈਲਿਡ ਹੋ ਗਏ?
ਹੂੰ
ਸਾਡਾ ਮੇਨ ਮੁੱਦਾ ਇਹੀ ਆ ਵੀ ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਜਾਂਦਾ, ਲੇਕਿਨ ਉਹਨਾਂ ਨੇ ਸਾਨੂੰ ਹੁਣ ਨਾ ਕਰ ਦਿੱਤੀ ਆ ਤੇ ਉਸ ਦੀ ਪ੍ਰੋਟੈਸਟ ਦੇ ਵਿੱਚ ਅਸੀਂ ਛੱਡ ਰਹੇ ਹਾਂ ਜੀ।
ਹੂੰ ਕਿੰਨੇ ਸਾਲਾਂ ਤੋਂ ਤੁਸੀਂ VOTING ਕਰਦੇ ਆਏ ਹੋ?
ਮੈਂ ਫਾਊਂਡਰ ਮੈਂਬਰ ਹਾਂ ਜੀ ਇਸ ਸਭਾ ਦਾ। 1996 ਦੇ ਵਿੱਚ ਫਾਰਮ ਹੋਈ ਸੀ। Since then I am involved in this Sabha ਤੇ ਅੱਜ ਤੱਕ ਸਾਨੂੰ ਕਦੀ ਕਾਰਡਾਂ ਦੀ ਪ੍ਰੋਬਲਮ ਨਹੀਂ ਸੀ ਆਈ ਜਿਹੜੀ ਕਿ ਐਤਕੀ ਆਈ। ਟਾਈਮ ਟੂ ਟਾਈਮ ਇਹਨਾਂ ਨੇ ਸਭ ਕੁਝ ਚੇਂਜ ਕੀਤਾ, ਸਿਰਫ ਆਪਣੇ ਪਪਟ ਪ੍ਰੈਜ਼ੀਡੈਂਟ ਬਣਾਉਣ ਦੀ ਖਾਤਰ। ਤੁਸੀਂ ਇੱਕ ਚੀਜ਼ ਇਮੇਜਿਨ ਕਰੋ, ਇੱਕ ਲੜਕੀ ਜਿਹਨੂੰ ਕੋਈ ਨਹੀਂ ਪਛਾਣਦਾ, ਉਹ ਕੌਣ ਆ, ਕਿੱਥੋਂ ਆਈ ਆ, ਉਹ ਇੰਨੀਆਂ ਵੋਟਾਂ ਕਿੱਥੋਂ ਬਣਾ ਸਕਦੀ ਹੈ?
ਹੂੰ
ਸਾਡੇ ਕਿੱਦਾਂ ਮੈਂਬਰਸ ਨਾਲ ਇਨ ਟੱਚ ਹੋ ਗਈ? ਉਹਨੇ ਕੀ ਐਸਾ ਜਾਦੂ ਕਰ ਦਿੱਤਾ?
In 2 minutes, 2 months.
ਅਸੀਂ ਮੇਰਾ ਖਿਆਲ ਸਾਰੀ ਪ੍ਰੈਸ ਨੂੰ ਪਤਾ, ਤੁਸੀਂ ਪਿਛਲੀਆਂ ਇਲੈਕਸ਼ਨਾਂ ਵੀ ਦੇਖੀਆਂ ਹੋਣਗੀਆਂ, 360 ਵੋਟਾਂ ਪੋਲ ਹੋਈਆਂ ਸੀ। 360 ਵੋਟਾਂ ਅਸੀਂ ਕਿੱਥੋਂ ਕਿੱਥੋਂ ਲੱਭ ਕੇ ਲੈ ਕੇ ਆਏ ਆ, ਇਹ ਸਾਨੂੰ ਪਤਾ।
ਇਸ ਵਾਰ ਕਿੰਨੀ VOTING ਹੋ ਰਹੀ ਹੈ?
ਪਤਾ ਨਹੀਂ ਜੀ ਕਿੰਨੀ ਹੋ ਰਹੀ ਹੈ, ਇਹ ਤਾਂ ਛੱਡ ਦਿੱਤੀ ਹੁਣ ਇਲੈਕਸ਼ਨ ਬਾਰੇ, we are not interested.
ਤੇ ਤੁਸੀਂ ਆਪਣੇ ਆਬਜੈਕਸ਼ਨ ਰੇਜ਼ ਕੀਤੇ ਨੇ?
Objection raise ਕੀਤਾ ਸੀ, ਉਹ ਕਹਿੰਦੇ ਵੀ ਵੀ ਕਾਂਟ do nothing, ਅਸੀਂ ਤੁਹਾਨੂੰ ਵੋਟ ਨਹੀਂ ਪਾਉਣ ਦੇਣੀ। amritsar, Gurdaspur, Hoshiarpur, Ludhiana, Tarn Taran, ਇਹ ਸਾਰੇ ਜਗ੍ਹਾ ਤੋਂ ਜਿੰਨੀਆਂ ਵੋਟਾਂ ਆਈਆਂ, ਉਹਨਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ ਗਈਆਂ।
ਨਹੀਂ, jalandhar ਨੂੰ ਛੱਡ ਕੇ ਹੋਰ ਕਿਸੇ ਵੀ ਜਿਹੜੇ ਜ਼ਿਲ੍ਹੇ ਤੋਂ ਨਹੀਂ?
ਹੋਰ ਕਿਸੇ ਕਿਸੇ ਜਗ੍ਹਾ ਤੇ ਨਹੀਂ।
ਕਿਸੇ ਨੂੰ ਅਲਾਉ ਹੀ ਨਹੀਂ ਕੀਤਾ। This is the first time.
ਆ ਜਿਹੜੇ ਭਾਈ ਸਾਹਿਬ ਕਹਿ ਰਹੇ ਸੀ ਵੀ ਮੈਂ ਵੋਟ ਪਾਈ ਆ, ਆਹ ਦੇਖੋ ਮੇਰੀ ਪਈ ਆ ਵੋਟ, ਮੇਰਾ ਨਵਾਂ ਕਾਰਡ ਆ, ਇਹਨਾਂ ਨੂੰ ਮੈਂ ਹੀ ਇਨਰੋਲ ਕੀਤਾ ਸੀ। ਮੈਂ ਇਨਰੋਲ ਕੀਤਾ, ਇਹਨਾਂ ਦਾ ਕਾਰਡ ਉੱਥੇ ਬਣਨਾ ਸੀ, ਲੇਕਿਨ ਇਹਨਾਂ ਨੂੰ ਮੈਂ ਕਿਹਾ ਤੁਸੀਂ ਨਵਾਂ ਕਾਰਡ ਬਣਾ ਲਓ ਇੱਥੋਂ, ਇਹ ਬੈਟਰ ਹੋਊਗਾ। ਉਦੋਂ ਸਾਨੂੰ ਇਹ ਨਹੀਂ ਸੀ ਪਤਾ।
ਮਤਲਬ ਉਹ ਕਹਿ ਰਹੇ ਆ ਸ਼ਹੀਦ ਭਗਤ ਸਿੰਘ ਨਗਰ ਤੋਂ ਨਹੀਂ, ਉਹ jalandhar ਤੋਂ ਕਾਰਡ ਬਣੇ।
ਨਹੀਂ, ਕਾਰਡ jalandhar ਤੋਂ ਬਣਿਆ, ਤੁਸੀਂ ਬਣਾ ਸਕਦੇ ਆ, ਜਿਹੜਾ ਕਾਰਡ ਇੱਥੋਂ ਬਣਾ ਸਕਦੇ ਆ, ਤੁਹਾਨੂੰ 500 ਰੁਪਈਆ ਕੋ ਜ਼ਿਆਦਾ ਲੱਗਦਾ, ਉਹ ਇਹਨਾਂ ਨੇ ਦੇ ਕੇ ਕਾਰਡ ਬਣਾ ਲਿਆ, ਤਾਂ ਇਹਨਾਂ ਦੀ ਵੋਟ ਪੈ ਗਈ। ਜੇ ਇਹੀ ਕਾਰਡ ਇਹਨਾਂ ਨੂੰ ਉੱਥੋਂ ਇਸ਼ੂ ਹੋਇਆ ਹੁੰਦਾ ਤੇ ਇਹ ਵੋਟ ਨਹੀਂ ਸੀ ਪੋਲ ਕਰ ਸਕਦੇ।
ਤੇ ਤੁਹਾਨੂੰ ਕੁਝ ਲੱਗ ਰਿਹਾ ਸੀ ਇਸ ਤੋਂ ਪਹਿਲਾਂ ਕਿ ਇਸ ਤਰ੍ਹਾਂ ਦਾ ਹੋਣ ਦੇ ਚਾਂਸ?
ਨਹੀਂ ਜੀ, ਕਿਉਂਕਿ
ਨਹੀਂ, ਸਾਨੂੰ ਇਹ ਨਹੀਂ ਸੀ ਲੱਗ ਰਿਹਾ ਭਈ ਕਾਰਡ ਅਸੈਪਟ ਨਹੀਂ ਕੀਤੇ ਜਾਣਗੇ, ਭਈ ਵੋਟ ਪੈਣੀ ਆ, ਠੀਕ ਆ, ਘੱਟ ਪੈ ਜੂਗੀ। ਅਸੀਂ ਟੋਟਲ ਵੋਟ ਜਿਹੜੀ ਆ, ਜੇ ਸਹੀ ਵੋਟ ਪੈਂਦੀ ਤੇ 150 ਤੋਂ 175 ਵੋਟ ਪੈਣੀ ਸੀ, ਇੱਦਾਂ ਜ਼ਿਆਦਾ ਵੋਟ ਨਹੀਂ ਸੀ ਪੈਣੀ।
ਗਿੱਲ ਸਾਹਿਬ, ਐਨਆਰਆਈ ਸਭਾ ਦਾ ਜਿਹੜੇ ਐਨਆਰਆਈ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਜਦ ਕਿ 23,600 ਵੋਟਰ ਹੈ, 350 ਵੋਟ ਪੈ ਰਹੀ ਹੈ। ਹੋ ਸਕਦਾ ਵਿਦੇਸ਼ ਵੀ ਹੋਣ, ਤੇ ਹੁਣ ਅੱਜ ਵੀ ਜਿਹੜੀ 200 ਤੋਂ ਘੱਟ ਹੀ ਹੈ। ਕਿ ਕੀ ਕਾਰਨ ਹੈ ਕਿ ਕਿਉਂ ਨਹੀਂ ਲੋਕ ਇੰਟਰਸਟ ਦੇ ਰਹੇ, ਐਨਆਰਆਈ ਕਿਉਂ ਨਹੀਂ ਇੰਟਰਸਟ ਦੇ ਰਹੇ?
ਇੰਟਰਸਟ ਤਾਂ ਐਨਆਰਆਈ ਨੇ ਪੂਰਾ ਲਿਆ ਜੀ। ਆ ਸਾਡੇ ਵੋਟਰ ਹੀ ਖੜੇ ਆ ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਖੋਹ ਲਿਆ ਗਿਆ। ਸਾਡੇ ਕੋਲ ਤਕਰੀਬਨ ਅਸੀਂ 250 ਵੋਟ ਪੈਦਾ ਕੀਤੀ ਸੀਗੀ, ਪੈਦਾ ਮੀਨਸ ਇਕੱਠੀ ਗੈਦਰ ਕੀਤੀ ਸੀ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਇਸ ਕਰਕੇ ਵੋਟ ਪਈ ਨਹੀਂ।
ਜੇ
ਨੈਕਸਟ ਸਟੈਪ ਕੀ ਹੋਏਗਾ ਤੁਹਾਡਾ? ਇੱਥੇ VOTING ਨਹੀਂ ਹੋਣ ਦਿੱਤੀ, ਇੱਕ ਤਾਂ ਤੁਸੀਂ ਕਹਿ ਰਹੇ ਬਾਈਕਾਟ ਕਰ ਰਹੇ ਹੋ।
ਵੈਲ, ਅਸੀਂ ਹੁਣ ਮੀਟਿੰਗ ਕਰਾਂਗੇ ਆਪਣੀ ਪਾਰਟੀ ਦੀ, ਮੀਟਿੰਗ ਕਰਕੇ ਉਹਦੇ ਵਿੱਚ।
ਨਹੀਂ, ਬਾਈਕਾਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਔਰ ਕਾਨੂੰਨੀ ਰਾਹ ਦਾ ਸਹਾਰਾ ਲਓਗੇ ਤੁਸੀਂ?
ਹਾਂ, ਅਸੀਂ ਬਾਈਕਾਟ ਕਰਤੀ ਜੀ। ਅਸੀਂ ਕਾਨੂੰਨੀ ਰਾਹ ਦਾ ਸਹਾਰਾ ਲਵਾਂਗੇ, ਕਿਉਂਕਿ ਇਹਦੇ ਵਿੱਚ ਧਾਲੀਵਾਲ ਸਾਹਿਬ ਨੇ ਮੈਨੂੰ ਥ੍ਰੈਟ ਕੀਤਾ ਕਿਸੇ ਦੇ ਥਰੂ ਭਈ ਤੂੰ ਬਹਿ ਜਾ ਥੱਲੇ, ਨਹੀਂ ਤਾਂ ਤੇਰੇ ਨਾਲ ਮਾੜਾ।
ਪੂਰਾ ਨਾਮ
ਨਹੀਂ,
you will have to face the
ਪੂਰਾ ਨਾਮ ਕੀ ਹੈ?
ਕੌਣ ਧਾਲੀਵਾਲ ਸਾਹਿਬ?
consequences. ਸਾਨੂੰ ਇਹ ਚੀਜ਼ ਥ੍ਰੈਟ ਆਈ ਹੋਈ ਹੈ, ਕਿਸੇ ਨੇ ਦਿੱਤਾ।
ਮੰਤਰੀ ਸਾਹਿਬ ਦਾ ਸੁਨੇਹਾ ਕਿਸੇ ਨੇ ਮੈਨੂੰ ਦਿੱਤਾ।
ਦੂਜੇ ਪਾਸੇ ਵਿਰੋਧੀ ਉਮੀਦਵਾਰ ਪਰਵਿੰਦਰ ਹੋਰਾਂ ਨੇ ਗਿੱਲ ਹੋਰਾਂ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਗਿੱਲ ਹੋਰਾਂ ਨੇ ਫਰਜ਼ੀ ਵੋਟਰ ਤਿਆਰ ਕੀਤੇ ਨੇ।
ਹਾਂਜੀ ਸਰ, VOTING ਜਿਹੜੀ ਹੈਗੀ ਆ ਉਹ ਪੋਲਿੰਗ ਜਿਹੜੇ ਸਾਡੇ ਪੋਲਿੰਗ ਏਜੰਟਸ ਬੈਠੇ ਹੋਏ ਆ, ਗੌਰਮੈਂਟ ਦੇ EMPLOYEES, ਉਹਨਾਂ ਨੇ ਸਾਰਾ ਕੁਝ ਜੋ ਵੀ ਹੈਗੇ ਰੂਲਸ ਐਂਡ ਰੈਗੂਲੇਸ਼ਨ ਉਹ ਫੋਲੋ ਕਰ ਰਹੇ ਆ। ਅਸੀਂ ਵੀ ਇਸ ਪਾਰਟ ਦਾ ਹਿੱਸਾ ਹੀ ਆ। ਜੋ ਰੂਲਸ ਬਾਕੀਆਂ ਤੇ ਲੱਗ ਰਹੇ ਉਹ ਸਾਰਿਆਂ ਦੇ ਉੱਪਰ ਲੱਗ ਰਹੇ ਆ। ਹਾਂਜੀ
ਤੇ
ਅੱਛਾ ਮੈਮ, ਇੱਕ ਆਰੋਪ ਇਹ ਵੀ ਲਗਾ ਰਹੇ ਨੇ ਕਿ ਉਹਨਾਂ ਨੂੰ ਧਮਕੀਆਂ ਵਗੈਰਾ ਵੀ ਦਿੱਤੀਆਂ ਗਈਆਂ ਨੇ ਜਸਬੀਰ ਸਿੰਘ ਗਿੱਲ ਹੋਣਾ ਵੱਲੋਂ। ਆਰੋਪ ਨੇ ਕਿ ਮਤਲਬ ਕੋਈ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੇ ਬੰਦੇ ਨੂੰ ਕਿ ਪਿੱਛੇ ਹਟ ਜਾਓ, ਬੈਠ ਜਾਓ।
ਉਹਨਾਂ ਨੇ ਆਰੋਪ ਲਗਾਇਆ ਕਿ ਉਹਨਾਂ ਤੇ ਪਹਿਲਾਂ ਦਬਾਅ ਬਣਾਇਆ ਗਿਆ, ਫਿਰ ਉਹਨਾਂ ਨੂੰ ਆਊਟਸਾਈਡਰ ਬੁਲਾਇਆ ਗਿਆ। ਉਸ ਦੇ ਬਾਅਦ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਇੱਕ ਮੰਤਰੀ ਦਾ ਨਾਮ ਵੀ ਲੈ ਰਹੇ ਨੇ ਉਹ, ਠੀਕ ਹੈ ਜੀ, ਧਾਲੀਵਾਲ ਦਾ ਨਾਮ ਲੈ ਰਹੇ ਨੇ ਕਿ ਉਹਨਾਂ ਦਾ ਨਾਮ ਲੈ ਕੇ ਧਮਕੀ ਦਿੱਤੀ ਗਈ ਹੈ।
ਸਰ, ਮੈਨੂੰ ਇਹਦੇ ਬਾਰੇ ਹਾਂ ਹੂੰ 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 ਨਹੀਂ ਸਰ, ਇਹ ਜਿਹੜੇ ਨਾਨ ਪੋਲੀਟੀਕਲ ਇਲੈਕਸ਼ਨਸ ਹੈਗੇ ਆ ਔਰ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ, ਮੈਂ ਇਹ ਗੱਲ ਤੋਂ ਬਿਲਕੁਲ ਅਣਜਾਣ ਆ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਕਿ ਉਹ ਕੀ ਗੱਲ ਕਰ ਰਹੇ ਆ। ਇਹ ਜਿਹੜੇ ਤੁਸੀਂ ਦੇਖ ਸਕਦੇ ਹੋ, ਤੁਸੀਂ ਕੈਮਰਾ ਘੁਮਾਓ ਆਪਣਾ, ਬੜੇ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨਸ ਹੋ ਰਹੇ ਆ। ਐਕਚੁਅਲੀ ਇਹਦਾ ਰੀਜ਼ਨ ਇੱਕੋ ਹੀ ਮੈਂ ਕਹਿ ਸਕਦੀ ਹਾਂ ਕਿ ਸਾਨੂੰ ਇਹ ਪਤਾ ਲੱਗਾ ਸੀ ਔਰ ਅਸੀਂ ਇਹ ਐਪਲੀਕੇਸ਼ਨ ਪਹਿਲਾਂ ਪਾਈ ਸੀਗੀ ਕਿ ਨਵਾਂ ਸ਼ਹਿਰ ਦੇ ਵਿੱਚ ਜਸਬੀਰ ਸਿੰਘ ਗਿੱਲ ਜਿਹੜੇ ਕਿ ਦੂਜੇ ਕੈਂਡੀਡੇਟ ਹੈਗੇ, ਉਹਨਾਂ ਨੇ ਬਹੁਤ ਸਾਰੀਆਂ ਝੂਠੀਆਂ ਵੋਟਾਂ ਜਿਹੜੀਆਂ ਹੈਗੀਆਂ ਅਬਾਊਟ 150 ਦੇ ਕਰੀਬ ਬਣਵਾਈਆਂ ਸੀ। ਉਹਨਾਂ ਦਾ ਜਦੋਂ ਇਹ ਪਰਦਾ ਫਾਸ਼ ਹੋ ਗਿਆ ਤੇ ਅਸੀਂ ਇਹ ਵੋਟਾਂ ਦਾ ਜਿਹੜਾ ਸੀ, ਅਸੀਂ ਕਿਹਾ ਵੀ ਨਵੇਂ ਸ਼ਹਿਰ ਤੋਂ ਜਿਹੜੀਆਂ ਵੋਟਾਂ ਇਹਨਾਂ ਨਕਲੀ ਬਣਵਾਈਆਂ ਹੈਗੀਆਂ ਉਹ ਨਹੀਂ ਪੈਣੀਆਂ ਚਾਹੀਦੀਆਂ। ਉਹਨਾਂ ਤੋਂ ਬੜੇ ਬੌਖਲਾ ਚੁੱਕੇ ਆ ਤੇ ਉਹ ਝੂਠੇ ਆਰੋਪ ਜਿਹੜੇ ਹੈਗੇ ਉਹ ਸਾਰਿਆਂ ਦੇ ਉੱਪਰ ਲਗਾ ਰਹੇ ਆ।
ਹੂੰ
ਇਹ ਇਲੈਕਸ਼ਨਸ ਦੇ ਵਿੱਚ ਦੇਖੋ 6 ਵਾਰੀ 5 ਔਰ 6 ਵਾਰੀ ਇਹ ਹਾਰ ਚੁੱਕੇ ਆ ਔਰ ਇਹਨਾਂ ਨੇ ਜਿਹੜਾ ਹਰ ਵਾਰੀ ਇਦਾਂ ਹੀ ਕਰਦੇ ਆ, ਜਦੋਂ ਉਹਨਾਂ ਨੂੰ ਲੱਗਦਾ ਹੈਗਾ ਕਿ ਹਾਰ ਰਹੇ ਤੇ ਦੂਜੀਆਂ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਦੇ ਉੱਪਰ ਝੂਠੇ ਆਰੋਪ ਲਗਾਉਣੇ ਸ਼ੁਰੂ ਕਰ ਦਿੰਦੇ ਆ।
ਹੂੰ ਹੁਣ
ਇਹ ਵੀ ਕਹਿ ਰਹੇ ਨੇ ਕਿ ਤੁਹਾਨੂੰ ਪਲਾਂਟ ਕੀਤਾ ਗਿਆ ਆ, ਵੀ ਤੁਸੀਂ ਜ਼ਿਆਦਾ ਜਾਣਦੇ ਨਹੀਂ ਇਸ ਸਭਾ ਦੇ ਬਾਰੇ 2-3 ਮਹੀਨੇ 'ਚ ਹੀ ਤੁਸੀਂ ਮਤਲਬ ਕਿੱਦਾਂ ਇੰਨੀ ਵਾਕਫੀਅਤ ਜਾਂ ਵੋਟਾਂ ਕਿੱਦਾਂ ਇਕੱਠੀਆਂ ਕਰ ਸਕਦੇ?
ਦੇਖੋ ਸਰ, ਇਹਦੇ 'ਚ ਇੱਦਾਂ ਹੈਗਾ ਆ ਕਿ ਇਹਨਾਂ ਨੂੰ ਜਦੋਂ ਵੀ ਅਸੀਂ ਇਹ ਮੈਂਬਰਸ਼ਿਪ ਜਦੋਂ ਮੈਂ ਲਈ ਹੈਗੀ ਆ, ਇਹ ਸਭਾ ਦੇ ਨਾਲ ਮੈਂ ਬਹੁਤ ਸਾਲਾਂ ਤੋਂ ਜੁੜੀ ਹੋਈ ਆ। ਜਦੋਂ ਦੇ ਮੈਂ ਫੋਰਨ ਗਈ, ਮੈਂਬਰਸ਼ਿਪ ਲਈ ਨੂੰ ਮੈਨੂੰ ਹੋ ਗਏ ਹੈਗੇ ਆ 4-5 ਮਹੀਨੇ, ਪਰ ਮੈਂ ਜਿਹੜੀ ਸਭਾ ਦੇ ਨਾਲ ਮੈਂ ਪਿਛਲੇ ਇਲੈਕਸ਼ਨਸ ਦੇ ਵਿੱਚ ਵੀ ਜੁੜੀ ਹੋਈ ਸੀ ਔਰ ਉਸ ਤੋਂ ਪਹਿਲਾਂ ਜਿਹੜੇ 2013 'ਚ ਇਲੈਕਸ਼ਨਸ ਹੋਏ ਆ, ਉਦੋਂ ਵੀ ਮੈਂ ਇਹ ਸਭਾ ਦੇ ਨਾਲ।
ਕਦੋਂ ਲਈ ਤੁਸੀਂ ਮੈਂਬਰਸ਼ਿਪ? ਅੱਛਾ ਜੀ। ਤੁਸੀਂ ਵੋਟਿੰਗ ਕੀਤੀ ਹੈ ਪਹਿਲਾਂ ਇਲੈਕਸ਼ਨਾਂ 'ਚ?
VOTING ਨਹੀਂ ਮੈਂ ਪਹਿਲਾਂ ਕੀਤੀ ਔਰ VOTING ਮੇਰੀ ਪਹਿਲਾਂ, ਕਿਉਂਕਿ ਮੈਂ ਪਹਿਲਾਂ ਫੋਰਨ 'ਚ ਸੀਗੀ ਤਾਂ ਮੈਂ VOTING ਨਹੀਂ ਪਹਿਲਾਂ ਕੀਤੀ, ਤਾਂ ਇਸ ਵਾਰੀ ਮੈਂ ਇੱਥੇ ਹੈਗੀ ਔਰ 2020 ਦੇ ਵਿੱਚ ਤਾਂ ਕੋਵਿਡ ਸੀਗਾ ਤੇ ਮੈਨੂੰ ਵਾਪਸ ਜਾਣਾ ਪਿਆ।
ਪਰ ਇਸ ਵਾਰ ਤੁਸੀਂ ਪ੍ਰਧਾਨਗੀ ਦਾ ਲੜ ਰਹੇ ਹੋ।
ਹਾਂਜੀ, ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਹੜੇ ਇਹ ਇਲੈਕਸ਼ਨਸ ਹੈਗੇ ਆ, ਬੜੇ ਸਾਫ਼ ਸੁਥਰੇ ਤਰੀਕੇ ਨਾਲ ਹੋ ਰਹੇ। ਇਹਦੇ 'ਚ ਕੋਈ ਵੀ ਪੋਲੀਟੀਕਲ ਜਿਹੜਾ ਹੈਗਾ ਆ ਉਹ ਦਬਾਅ ਨਹੀਂ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਕਿ ਮੈਂ ਨਿਊਜ਼ ਜਿਹੜੀਆਂ ਪੜ੍ਹੀਆਂ ਔਰ ਉਹਦੇ 'ਚੋਂ ਮੈਨੂੰ ਇਹ ਪਤਾ ਲੱਗਾ ਹੈਗਾ ਕਿ ਜਿਹੜੀ ਆਰੋਪ ਜਸਵੀਰ ਜੀ ਹੁਣੀ ਲਗਾ ਰਹੇ ਹੈਗੇ ਆ, ਪੁਰਾਣੀਆਂ ਚੋਣਾਂ ਦੇ ਵਿੱਚ ਜਦੋਂ ਇਹ ਪ੍ਰਧਾਨ ਬਣੇ ਸੀ ਤਾਂ ਇਹਨਾਂ ਦੇ ਜ਼ਰੂਰ ਬਾਕੀ ਪੋਲੀਟੀਕਲ ਪਾਰਟੀਆਂ ਨੇ ਇਹਨਾਂ ਨੂੰ ਸਪੋਰਟ ਕੀਤੀ ਸੀ, ਤਾਂ ਔਰ ਇਹਨਾਂ ਦੇ ਉੱਪਰ ਬੜੇ ਆਰੋਪ ਸੀ ਕਿ ਇਹਨਾਂ ਨੇ ਝੂਠੀਆਂ ਵੋਟਾਂ ਬਣਵਾਈਆਂ ਸਨ। ਪਰ ਅਸੀਂ ਬੜੇ ਇਹ ਸਿੱਧੇ ਸਾਦੇ ਤਰੀਕੇ ਦੇ ਨਾਲ ਜਿਹੜੇ ਹੈਗੇ ਇਲੈਕਸ਼ਨ ਰਿਜ਼ਲਟ ਲੜ ਰਹੇ ਹਾਂ ਔਰ ਮੈਂ ਪਰਸਨਲੀ ਡੋਰ ਟੂ ਡੋਰ ਜਾ ਕੇ ਹਰ ਡਿਸਟ੍ਰਿਕਟ ਦੇ ਵਿੱਚ ਆਪਣੇ ਜਿਹੜੇ ਵੋਟਰਸ ਹੈਗੇ ਉਹਨਾਂ ਨੂੰ ਮਿਲੀ ਆ ਔਰ ਮੈਂ ਬਹੁਤ ਸਾਰੀਆਂ ਐਪਲੀਕੇਸ਼ਨਸ ਜਿਹੜੀਆਂ ਹੈਗੀਆਂ ਡਿਵੀਜ਼ਨਲ ਕਮਿਸ਼ਨਰ ਮੈਮ ਨੂੰ ਔਰ ਲਿਖੀਆਂ ਸੀਗੀਆਂ ਕਿ ਸਾਨੂੰ ਕੀ ਪ੍ਰੋਬਲਮਸ ਆ ਰਹੀਆਂ। ਇਹ ਤਾਂ ਇਲੈਕਸ਼ਨਸ ਦੇ ਵਿੱਚ ਜਿਹੜੇ ਕਹਿ ਰਹੇ ਹੈਗੇ ਆ ਕਿ ਜਾਣਨ ਦੀ ਗੱਲ ਹੈਗੀ ਆ, ਕਿਉਂਕਿ ਜਦੋਂ ਮੈਂ ਹਰੇਕ ਬੰਦੇ ਕੋਲ ਗਈ, ਸਾਨੂੰ ਇੰਨਾ ਪਤਾ ਲੱਗਾ ਕਿ NRI ਸਭਾ ਦੇ ਵਿੱਚ ਜਦੋਂ ਪਹਿਲੇ ਪ੍ਰਧਾਨ ਸੀ, ਉਹਨਾਂ ਨੇ ਕੀ ਕੀ ਪ੍ਰੋਬਲਮਸ ਕ੍ਰੀਏਟ ਕੀਤੀਆਂ, ਉਹਨਾਂ ਨੇ ਕੀ ਕੀ ਇਹਦੇ ਵਿੱਚ NRIs ਦੇ ਵਾਸਤੇ ਮੁਸ਼ਕਿਲਾਂ ਕੀਤੀਆਂ ਤੇ ਉਹ ਸਾਡੇ ਨਾਲ ਜੁੜ ਗਏ। ਉਹਨਾਂ 'ਚ ਨਿਰਾਸ਼ਾ ਬਹੁਤ ਜ਼ਿਆਦਾ ਸੀ ਤੇ ਇਸ ਕਰਕੇ ਉਹਨਾਂ ਨੂੰ ਇਹ ਹੈ ਕਿ ਉਹ ਸਾਡੇ ਮਤਲਬ ਉਹਨਾਂ ਦਾ ਜਿਹੜਾ ਮੇਨ ਰੀਜ਼ਨ ਹੈਗਾ ਸਾਡੇ ਨਾਲ ਜੁੜਨ ਦਾ। ਔਰ ਤੁਸੀਂ ਦੇਖ ਸਕਦੇ ਆ ਕਿ ਜਦੋਂ ਹੁਣ ਵੋਟਰਸ ਆ ਰਹੇ ਆ, ਉਹ ਬੜੇ ਪਿਆਰ ਨਾਲ ਮਿਲ ਰਹੇ ਆ ਔਰ ਉਹਨਾਂ ਦਾ ਇਹ ਕਹਿਣਾ ਆ ਕਿ ਅਸੀਂ ਚਾਹੁੰਦੇ ਆ ਕਿ ਕੋਈ ਨਵਾਂ ਫੇਸ ਆਏ ਔਰ ਅਸੀਂ ਮਤਲਬ ਕੋਈ ਨਵਾਂ ਫੇਸ ਆਉਂਦਾ ਹੈਗਾ ਤੇ ਉਹਦੇ ਵਿੱਚ ਕੀ ਹੈ, ਕਿਹੜੀ ਉਹਨਾਂ ਦੀ ਨਿਰਾਸ਼ਾ ਹੈਗੀ ਆ ਔਰ ਜਿਹੜੇ ਕੰਮ ਨਹੀਂ ਹੋਏ, ਉਹਨਾਂ ਦੇ ਕੋਲ ਇੱਕ ਹੋਪ ਆ ਕਿ ਕੁਝ ਨਵਾਂ ਹੋ ਸਕਦਾ। ਬਾਕੀ
ਉਹਨਾਂ ਦੇ ਵੱਲੋਂ ਤਾਂ ਬਾਈਕਾਟ ਕਰ ਦਿੱਤਾ ਗਿਆ।
ਜਸਵੀਰ ਜੀ ਨੇ ਇਹ ਵੀ ਕਿਹਾ ਹੈਗਾ ਆ ਕਿ ਜਿਹੜਾ ਉਹਨਾਂ ਨੂੰ ਥ੍ਰੈਟਸ ਮਿਲੇ ਹੈਗੇ ਆ, ਉਸ ਦੇ ਖਿਲਾਫ ਉਹ ਕਾਨੂੰਨੀ ਰਾਹ ਦਾ ਸਹਾਰਾ ਲੈਣਗੇ ਔਰ FIR ਵੀ ਦਰਜ ਕਰਾਉਣਗੇ, ਹੋ ਸਕੇ ਤਾਂ ਕੋਰਟ ਵੀ ਜਾਣਗੇ ਇਸ ਇਲੈਕਸ਼ਨ ਦੇ ਖਿਲਾਫ।
ਸਰ ਮੈਨੂੰ ਠੀਕ ਹੈ ਜੀ, ਦੇਖੋ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਕਿ ਉਹਨਾਂ ਨੂੰ ਕਿਹਨੇ ਕਿਹਾ ਹੈਗਾ, ਕੀ ਕਾਜ਼, ਇਹਦੇ ਬਾਰੇ ਮੈਂ ਕੁਝ ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ, ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ।
ਇਸ ਮੌਕੇ ਉਮੀਦਵਾਰਾਂ ਵੱਲੋਂ ਇੱਕ ਦੂਜੇ ਤੇ ਅਤੇ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ। ਬਾਕੀ ਇਸ ਮਾਮਲੇ ਦੇ ਵਿੱਚ ਕੀ ਹੈ ਪੂਰੀ ਸੱਚਾਈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।